ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼ ਸ਼ੁਰੂ ਕਰਨ ਜਾ ਰਹੇ ਹਾਂ ਜੀ। ਕਵੀ ਦੀ ਪ੍ਰਾਰਥਨਾ। ਸ੍ਰੀ ਸਤਿਗੁਰੂ ਦਸੋ ਸਰੂਪ ਇੱਕੋ, ਕਾਰਜ ਆਪਣਾ ਤੋੜ ਚੜਾਓ ਆਪੇ। ਮੇਰੇ ਵਿੱਚ ਨਾ ਬਲ ਕਵੀਸ਼ਰੀ ਦਾ, ਜਿਵੇਂ ਇੱਛਿਆ ਉਹ ਤਿਵੇਂ ਲਿਖਾਓ ਆਪੇ। ਲਿਖਣ ਲੱਗਾ ਬਿਰਤਾਂਤ ਦਸ਼ਮੇਸ਼ ਜੀ ਦਾ, ਵੱਡੇ ਸਾਗਰੋਂ ਪਾਰ ਲੰਘਾਓ ਆਪੇ। ਮੇਰੀ ਬੁੱਧ ਦੇ ਵਿੱਚ ਕਰਤਾਰ ਸਿੰਘਾ, ਕਿਰਪਾ ਕਰ ਵੱਡਾ ਬਲ ਪਾਓ ਆਪੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਾਮਰੂਪ ਦੇਸ਼ ਨੂੰ ਜਾਣਾ। ਗੁਰੂ ਤੇਗ ਬਹਾਦਰ ਜੀ ਬੈਠ ਗੱਦੀ, ਚੰਗੇ ਧਰਮ ਦੇ ਰਾਹ ਚਲਾਏ ਭਾਈ। ਸ਼ਾਂਤ ਰੂਪ ਸਰੂਪ ਪਰਮੇ ਪ੍ਰੇਮ ਭਰਿਆ, ਫੰਦ ਕੱਟਦੇ ਜੋ ਸ਼ਰਨ ਆਏ ਭਾਈ। ਦਿਨੋਂ ਦਿਨ ਵਿੱਚ ਦੇਸ ਪ੍ਰਤਾਪ ਵਧਿਆ, ਨਾ ਸ਼ਰੀਕਾਂ ਦੇ ਤਾਈਂ ਸੁਖਾਏ ਭਾਈ। ਧੀਰ ਮੱਲ ਹੋਰੀ ਨਿਤ ਵੈਰ ਰੱਖਣ, ਸਤਿਗੁਰਾਂ ਨੂੰ ਵੈਰ ਨਾ ਪਾਏ ਭਾਏ ਭਾਈ। ਅੰਤ ਛੱਡ ਕੇ ਸਭ ਬਖੇੜਿਆਂ ਨੂੰ, ਸੈਰ ਵਾਸਤੇ ਤਿਆਰ ਬੁਲਾਏ ਭਾਈ। ਪੰਜੀ ਅੱਸੂ ਸਤਾਰਾਂ ਸੌ ਬਾਈ ਹੈ ਸੀ, ਦੇਸ਼ ਯਾਤਰਾ ਵੱਲ ਸਿਧਾਏ ਭਾਈ। ਕਰਦੇ ਸੈਰ ਤੇ ਤਾਰਦੇ ਪਾਪੀਆਂ ਨੂੰ, ਇੱਕ ਸਾਲ ਜਾਂ ਦੀਆ ਬਿਤਾਏ ਭਾਈ। ਚੜ੍ਹੇ ਅੱਸੂ ਸਤਾਰਾਂ ਸੌ ਤਰੇਈਏ ਨੂੰ, ਪਹੁੰਚੇ ਪਟਨੇ ਸ਼ਹਿਰ ਜੋ ਜਾਏ ਭਾਈ। ਉੱਥੇ ਜੋਧਪੁਰੀਏ ਰਾਜੇ ਬਿਸ਼ਨ ਸਿੰਘ ਨੇ ਆ ਚਰਨ ਫੜੇ ਕੇ ਗਿਆ ਏ ਭਾਈ। ਮੇਰੇ ਨਾਲ ਚੱਲੇ ਦੇਸ਼ ਕਾਮਰੂ ਨੂੰ, ਕਰੀਆਂ ਮਿੰਨਤਾਂ ਸੀਸ ਝੁਕਾਏ ਭਾਈ। ਸਤਿਗੁਰੂ ਜੀ ਪ੍ਰੇਮ ਅਧੀਨ ਸਦਾ ਤਿਆਰ ਹੋਏ, ਸਬੱਬ ਬਣਾਏ ਭਾਈ। ਮਾਤਾ ਗੁਜਰੀ ਜੀ ਸਣੇ ਕੁਟੰਬ ਸਾਰਾ, ਸ਼ਹਿਰ ਪਟਨੇ ਦੀਆ ਬੈਠਾਏ ਭਾਈ। ਆਪ ਨਾਲ ਰਾਜੇ ਅਗਾਂਹ ਚਲੇ ਗਏ, ਜੀਵ ਦੇ ਕੇ ਦਰਸ ਤਰਾਏ ਭਾਈ। ਸ੍ਰੀ ਗੁਜਰੀ ਜੀ ਨੂੰ ਅਧਾਨ ਹੈ ਜੀ, ਰਹੇ ਪਟਨੇ ਆਗਿਆ ਪਾਏ ਭਾਈ। ਜਨਮ ਇੱਥੋਂ ਹੀ ਹੋਇਆ ਦਸ਼ਮੇਸ਼ ਜੀ ਦਾ, ਸੁਣੋ ਸੱਜਣੋ ਚਿੱਤ ਲਗਾਏ ਭਾਈ। ਮਹਾਬਲੀ ਸਤਿਗੁਰੂ ਕਰਤਾਰ ਸਿੰਘਾ, ਇੱਥੇ ਪ੍ਰਗਟੇ ਦਿਆਂ ਸੁਣਾਏ ਭਾਈ। ਇੱਥੇ ਲਿਖਾਂ ਜੇ ਫੋਲ ਪ੍ਰਸੰਗ ਸਾਰਾ, ਵੱਧ ਜਾਏ ਗ੍ਰੰਥ ਵਿਚਾਰਦਾ ਹਾਂ। ਕਲਗੀਧਰ ਜੋ ਜਨਮ ਦੀ ਕਥਾ ਲਿਖੀ, ਹੇਠ ਨੋਟ ਦੇ ਵਿੱਚ ਉਕਾਰਦਾ ਹਾਂ। ਕੁਝ ਪਿਛਲੇ ਜਨਮ ਦੀ ਕਥਾ ਸੋਹਣੀ, ਉਹ ਵੀ ਛੰਦਾਂ ਦੇ ਵਿੱਚ ਸਵਾਰਦਾ ਹਾਂ। ਇਹ ਸਿੱਧਾ ਪ੍ਰਸੰਗ ਕਰਤਾਰ ਸਿੰਘਾ, ਜਨਮ ਉਤਸਵ ਚੱਲ ਉਚਾਰਦਾ ਹਾਂ। ਪਾ ਕੇ ਹੁਕਮ ਅਕਾਲ ਦਾ ਸ਼ਹਿਰ ਪਟਨੇ ਦਸਮ ਪਾਤਸ਼ਾਹ ਦਾ ਅਵਤਾਰ ਹੋਇਆ। ਮਾਤਾ ਗੁਜਰੀ ਜੀ ਕੁੱਖੋਂ ਪ੍ਰਗਟ ਹੋਏ, ਜਗਤ ਵਿੱਚ ਸਾਰੇ ਜੈ ਜੈਕਾਰ ਹੋਇਆ। ਹੋਇਆ ਪ੍ਰਗਟ ਗਿਆਨ ਪ੍ਰਕਾਸ਼ ਸੂਰਜ, ਮਿਟੀ ਧੁੰਦ ਤੇ ਜਗਤ ਚਮਕਾਰ ਹੋਇਆ। ਸੱਚਾ ਧਰਮ ਰਾਖਾ ਮਹਾਬਲੀ ਪੁਰਖ ਜੋਧਾ, ਦੇਹ ਧਾਰ ਕੇ ਪ੍ਰਗਟ ਸੰਸਾਰ ਹੋਇਆ। ਸ਼ੁਭ ਸ਼ਗਨ ਹੋਏ ਭਾਰਤ ਵਰਸ਼ ਅੰਦਰ ਤੇ ਅਲੌਕਿਕ ਮੰਗਲਾਚਾਰ ਹੋਇਆ। ਜ਼ਾਲਮ ਬਾਦਸ਼ਾਹ ਦਾ ਤੇਜ ਘਟਣ ਲੱਗਾ, ਝੱਟ ਜੱਗ ਸਾਰਾ ਠੰਡਾ ਠਾਰ ਹੋਇਆ। ਝੰਡਾ ਧਰਮ ਦਾ ਗੱਡਿਆ ਫੇਰ ਗਿਆ, ਬੁਰਜ ਜ਼ੁਲਮ ਦਾ ਵਿੱਚ ਉਲਾਰ ਹੋਇਆ। ਸਾਰੇ ਨਿਸ਼ਾਨ ਪਰੇਸ਼ਾਨ ਪ੍ਰਗਟ ਹੋਏ, ਹੌਲਾ ਜਾਪਦਾ ਧਰਤ ਦਾ ਭਾਰ ਹੋਇਆ। ਕੰਬ ਗਿਆ ਔਰੰਗੇ ਦਾ ਚਿੱਤ ਪਾਪੀ, ਰੰਗ ਚਿਹਰੇ ਦਾ ਜਰਦ ਵਿਸਾਰ ਹੋਇਆ। ਹੋਇਆ ਗੁਰ ਅਵਤਾਰ ਕਰਤਾਰ ਸਿੰਘਾ, ਬੇੜਾ ਜ਼ੁਲਮ ਦਾ ਰੁੜਨ ਨੂੰ ਤਿਆਰ ਹੋਇਆ। ਸਤਿਗੁਰੂ ਜੀ ਦੇ ਅਵਤਾਰ ਧਾਰਨ ਦੀ ਤਰੀਕ ਤੇਰਾਂ ਪੋਹ ਤੇ ਸੱਤਵੀਂ ਥਿਤ ਹੈ ਸੀ, ਐਤਵਾਰ ਦਾ ਦਿਨ ਪਛਾਣੀਏ ਜੀ। ਦੋ ਘੱਟ ਦੋ ਸੌ ਸਾਲ ਗੁਰੂ ਨਾਨਕ, ਢਲੀ ਰਾਤ ਦਾ ਸਮਾਂ ਸੀ ਠਾਣੀਏ ਜੀ। ਸਤਾਰਾਂ ਸੌ ਤਰੇਈ ਸੀ ਬੀਰ ਬਿਕਰਮ, ਹੋਇਆ ਜਦੋਂ ਅਵਤਾਰ ਮਹਾਣੀਏ ਜੀ। ਸੋਲਾਂ ਸੌ ਛਿਆਹਠਵਾਂ ਹੋਇਆ ਹੈ ਸੀ ਸ਼ੁਰੂ ਈਸਵੀ ਦਾ ਸੰਨ ਮਾਣੀਏ ਜੀ। ਆਲਮਗੀਰ ਸੀ ਦਿੱਲੀ ਦੇ ਤਖਤ ਉੱਤੇ, ਸਾਰੇ ਜ਼ੋਰ ਹੈ ਸੀ ਮੁਸਲਮਾਨੀਏ ਜੀ। ਉਸ ਸਮੇਂ ਅਵਤਾਰ ਕਰਤਾਰ ਸਿੰਘਾ ਹੋਇਆ ਸ਼ਹਿਰ ਪਟਨੇ ਵਿੱਚ ਜਾਣੀਏ ਜੀ।
ਜੋ ਇਹ ਬਿਸ਼ਨ ਸਿੰਘ ਰਾਜਾ ਜੋਧਪੁਰ ਦਾ ਮਾਲਕ ਸੀ, ਬੜਾ ਬਹਾਦਰ ਤੇ ਦਲੇਰ ਵੀ ਸੀ। ਔਰੰਗਜ਼ੇਬ ਬਾਦਸ਼ਾਹ ਪਾਸੋਂ ਖੌਫ ਖਾਂਦਾ ਸੀ। ਇਸ ਵਾਸਤੇ ਉਸਨੇ ਬੰਗਾਲ ਦੀ ਮੁਹਿੰਮ ਤੇ ਇਸ ਗੁਰਾਂ ਗੁਰਾਂ ਨੂੰ ਭੇਜਣਾ ਚਾਹਿਆ ਵੀ ਜੇਕਰ ਫਤਿਹ ਪਾ ਕੇ ਆ ਗਏ ਤਾਂ ਮੇਰਾ ਕੰਮ ਸੌਰ ਜਾਵੇਗਾ, ਜੇ ਸਤਿਗੁਰਾਂ ਦਾ ਕੋਈ ਨੁਕਸਾਨ ਹੋ ਜਾਵੇਗਾ ਤਾਂ ਕੋਈ ਗੱਲ ਨਹੀਂ। ਜਦ ਸਤਿਗੁਰਾਂ ਦੇ ਇਸ ਵਿਚਾਰ ਦੇ ਉੱਤੇ ਜੋ ਉਹਨਾਂ ਨੇ ਤਿਆਰ ਕੀਤਾ, ਸਤਿਗੁਰਾਂ ਨੇ ਇਸ ਦਾ ਖੌਫ ਉਤਾਰਨ ਵਾਸਤੇ ਜਾਣਾ ਤਿਆਰ ਕੀਤਾ, ਕਿਉਂਕਿ ਸਭ ਨੂੰ ਨਿਸ਼ਚਾ ਸੀ ਕਿ ਬੰਗਾਲੇ ਦੇ ਵਿੱਚ ਜਾਦੂ ਬਹੁਤ ਹੈ। ਜਦ ਬਿਸ਼ਨ ਸਿੰਘ ਨੂੰ ਹੁਕਮ ਹੋਇਆ ਤਾਂ ਉਹ ਬੜਾ ਡਰਿਆ, ਪਰ ਬਾਦਸ਼ਾਹੀ ਹੁਕਮ ਨਾਲ ਜਾਣਾ ਪਿਆ। ਉਸ ਵੇਲੇ ਉਹਦੀ ਰਾਣੀ ਨੇ ਦੱਸਿਆ ਕਿ ਗੁਰੂ ਨਾਨਕ ਜੀ ਦੇ ਉੱਪਰ ਜਾਦੂਗਰਾਂ ਨੇ ਜਾਦੂ ਕੀਤਾ ਸੀ, ਪਰ ਗੁਰੂ ਨਾਨਕ ਜੀ ਤੇ ਜਾਦੂ ਨਹੀਂ ਚੱਲੇ ਸਨ। ਸੋ ਹੁਣ ਉਹਨਾਂ ਦੀ ਨੌਵੀਂ ਪੀੜ੍ਹੀ ਗੁਰੂ ਤੇਗ ਬਹਾਦਰ ਜੀ ਪਟਨੇ ਆਏ ਹੋਏ ਹਨ, ਜੋ ਉਹ ਕਿਰਪਾ ਕਰਨ ਤਾਂ ਤੁਹਾਡੀ ਫਤਿਹ ਹੋ ਜਾਵੇਗੀ ਤੇ ਕੋਈ ਖਤਰਾ ਨਹੀਂ ਹੋਵੇਗਾ। ਸੋ ਇਹ ਗੱਲ ਨਿਸ਼ਚੈ ਕਰਕੇ, ਗੱਲ ਨੂੰ ਮੰਨ ਕੇ ਬਿਸ਼ਨ ਸਿੰਘ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਫੜੇ ਤੇ ਨਾਲ ਲੈ ਗਿਆ। ਜਦ ਇਸ ਗੱਲ ਦੇ ਉੱਤੇ ਸਤਿਗੁਰਾਂ ਨੇ ਦਇਆ ਦਾ ਛੰਦ ਕੀਤਾ। ਜਿਸ ਕੁਲ ਅੰਦਰ ਸਤਿਗੁਰ ਸੱਚੇ ਜਨਮ ਲਿਆ ਸੀ ਆ ਕੇ, ਵਿੱਚ ਬਚਿੱਤਰ ਨਾਟਕ ਲਿਖਿਆ ਸਾਰਾ ਹਾਲ ਜਤਾ ਕੇ। ਸਾਰੀ ਕੁੱਲ ਵਰਣਨ ਇਉਂ ਕੀਤੀ ਸਤਿਗੁਰ ਅੰਤਰਜਾਮੀ, ਹੋਏ ਸੂਰਜ ਬਾਂਸੀ ਤ੍ਰੇਤੇ ਰਾਮਚੰਦਰ ਜੀ ਸੁਆਮੀ। ਕੌਮ ਛਤਰੀ ਦੇ ਵਿੱਚ ਹੋਏ ਉਹ ਪ੍ਰਤਾਪੀ ਵੱਡੇ, ਜਿਨ੍ਹਾਂ ਰਾਵਣ ਜੈਸੇ ਯੋਧੇ ਮਾਰੇ ਮੂਲ ਨਾ ਛੱਡੇ। ਘਰ ਉਹਨਾਂ ਦੇ ਸੀਤਾ ਵਿੱਚੋਂ ਦੋ ਬੇਟੇ ਸਨ ਦੋ ਬੇਟੇ ਸਨ ਜਾਏ। ਲਹੂ ਵੱਡੇ ਦਾ ਨਾਮ ਕਹੀਦਾ, ਕੁਸ਼ੂ ਛੋਟਾ ਅਖਵਾਏ। ਲਹੂ ਲਾਹੌਰ ਵਸਾਇਆ ਸੋਹਣਾ, ਕੁਸ਼ੂ ਕਸੂਰ ਵਸਾਇਆ। ਦੋਵੇਂ ਰਾਜ ਰਹੇ ਫਿਰ ਕਰਦੇ, ਚੰਗਾ ਸਮਾਂ ਬਿਤਾਇਆ। ਕਈ ਪੀੜ੍ਹੀਆਂ ਉਹਨਾਂ ਪਿੱਛੋਂ ਫਿਰਿਆ ਹੋਰ ਜ਼ਮਾਨਾ। ਜਰ ਜੋਰੂ ਜ਼ਮੀਨ ਉਪਾਸੀ ਹਨ ਤਿੰਨ ਸੁਲਤਾਨਾ। ਲਹੂ ਦੀ ਗੱਦੀ ਉੱਤੇ ਬੈਠਾ ਕਾਲ ਰਾਏ ਹੈ ਰਾਜਾ। ਤਖਤ ਕੁਸ਼ੂ ਦੇ ਕਾਲ ਕੇਤ ਜੀ ਹੋ ਮਹਾਂਵੀਰ ਬਿਰਾਜਾ। ਆਪਸ ਵਿੱਚ ਉਹਨਾਂ ਦਾ ਝਗੜਾ ਬਹੁਤੀ ਵਾਰੀ ਹੋਇਆ। ਕਾਲ ਰਾਏ ਨੇ ਕਾਲ ਕੇਤ ਨੂੰ ਕੱਢ ਪੰਜਾਬੋਂ ਢੋਇਆ।
ਕਾਲ ਕੇਤ ਡਰ ਕਾਲ ਰਾਏ ਤੋਂ ਫੌਜ ਆਪਣੀ ਲੈ ਕੇ ਦੇਸ਼ ਸਰਹੰਦ ਵਿੱਚ ਜਾ ਪੁੱਜਾ, ਰਾਹ ਆਗਰੇ ਪੈ ਕੇ। ਉਸ ਦੇਸ਼ ਦੇ ਰਾਜੇ ਨੇ ਡਰ ਕਾਲ ਕੇਤ ਦੇ ਤਾਈਂ ਆਣ ਬੇਟੀ ਦਾ ਡੋਲਾ ਦਿੱਤਾ, ਲੜਿਆ ਅੱਗੋਂ ਨਾਹੀਂ। ਉਸ ਰਾਣੀ ਦੇ ਪੇਟੋਂ ਪੁੱਤਰ ਹੋਇਆ ਸੋਢੀ ਰਾਏ, ਸੋਢੀ ਛਤਰੀ ਜਿਸ ਤੋਂ ਅੱਗੇ ਦੁਨੀਆ ਵਿੱਚ ਸਦਵਾਏ। ਸੋਢੀ ਰਾਏ ਦੇ ਨਾਨੇ ਦੇ ਘਰ ਪੁੱਤਰ ਮੂਲ ਨਾ ਜਾਇਆ, ਉਸਨੇ ਜਿਸ ਨੂੰ ਰਾਜ ਸੌਂਪ ਕੇ ਉੱਪਰ ਤਖਤ ਬਿਠਾਇਆ। ਸੋਢੀ ਰਾਏ ਦੇ ਪਿਰਥੀ ਰਾਏ ਔਰ ਜਗਤ ਰਾਏ ਦੇ ਬੇਟੇ ਹੋਏ ਬੜੇ ਪ੍ਰਤਾਪੀ ਰਾਜੇ, ਸੂਰਮ ਪਣੇ ਲਪੇਟੇ। ਸੋਢੀ ਰਾਏ ਦੇ ਪਿਰਥੀ ਰਾਜ ਨੂੰ ਅਮਰਕੋਟ ਦਾ ਰਾਜਾ ਕਰਕੇ ਸੌਂਪ ਦਿੱਤੀ ਰਾਜਧਾਨੀ, ਸੋ ਉਸ ਥਾਂ ਬਿਰਾਜਾ। ਆਪ ਨਾਲ ਲੈ ਜਗਤ ਰਾਏ ਨੂੰ ਵੱਲ ਪੰਜਾਬ ਸਿਧਾਇਆ। ਵੈਰ ਪਿਤਾ ਦਾ ਲੈਵਣ ਕਾਰਨ ਨਾਲ ਗੁੱਸੇ ਚੜ੍ਹ ਆਇਆ। ਦੇਵ ਰਾਏ ਸਿਉ ਜੰਗ ਆਣ ਕੇ ਵਿੱਚ ਪੰਜਾਬ ਮਚਾਏ। ਕਾਲ ਰਾਏ ਦਾ ਪੋਤਾ ਸੀ ਇਹ, ਹੁਕਮ ਲਾਹੌਰ ਕਮਾਏ। ਓੜਕ ਸੋਢੀ ਰਾਏ ਨੇ ਉਸ ਨੂੰ ਵਿੱਚ ਮੈਦਾਨ ਹਰਾਇਆ। ਸੁਣੇ ਕੁਟੰਬ ਪੰਜਾਬ ਵਿੱਚੋਂ ਬਾਹਰ ਧੱਕੇ ਦੇ ਧਕਾਇਆ। ਚਲਾ ਗਿਆ ਏ ਪੂਰਬ ਵੱਲੇ ਬਾਰਾਂ ਬਾਂਕੀ ਗਿਰਦੇ, ਨਵਾਬ ਜੰਗ ਦੇ ਹਿਰਦੇ ਗਿਰਦੇ ਰਹੇ ਬੜੇ ਦਿਨ ਫਿਰਦੇ। ਜੋਰ ਤੇਗ ਦੇ ਫੇਰ ਉਸਨੇ ਮਾਰ ਲਈਆਂ ਕੁਝ ਮਾਰਾਂ, ਕਰਨ ਗੁਜ਼ਾਰਾ ਚੰਗਾ ਲੱਗਾ ਰਲਿਆ ਵਿੱਚ ਸਰਦਾਰਾਂ। ਉਹਨਾਂ ਵਿੱਚੋਂ ਇੱਕ ਸ਼ਖਸ ਨੇ ਕਾਂਸ਼ੀ ਦੇ ਵਿੱਚ ਜਾ ਕੇ ਪੜ੍ਹੀ ਸੰਪੂਰਨ ਵੇਦ ਵਿੱਦਿਆ, ਨਾਲ ਸ਼ੌਂਕ ਦਿਲ ਲਾ ਕੇ, ਨਾਲ ਖੁਸ਼ੀ ਦੇ ਪੜ੍ਹਦਾ ਪੰਡਤਾਂ ਉਸ ਨੂੰ ਵੇਦੀ ਪੜ੍ਹਨੀ ਪਾਈ। ਨਾਲ ਖੁਸ਼ੀ ਦੇ ਪੰਡਤਾਂ ਉਸ ਨੂੰ ਵੇਦੀ ਪਦਵੀ ਦੀਨੀ। ਪ੍ਰਗਟ ਹੋਇਆ ਨਾਮ ਉਸ ਦਾ, ਪੜ੍ਹ ਵਿੱਦਿਆ ਰਸ ਭੀਨੀ। ਮਦਰ ਦੇਸ ਵੰਨੇ ਉਹ ਜਿੱਤਦਾ ਸਭ ਪੰਡਤਾਂ ਨੂੰ ਆਇਆ। ਅੰਮ੍ਰਿਤਸਰ ਤੀਰਥ ਦੇ ਉੱਪਰ ਡੇਰਾ ਆਣ ਜਮਾਇਆ। ਸੰਤਾਂ ਦੇ ਵਿੱਚ ਉਸਨੇ ਜਾਂ ਫਿਰ ਜਾਂ ਫਿਰ ਬਾਦੋ ਚਾਰੇ ਹੋ ਮਸ਼ਹੂਰੀ ਉਸ ਦੀ ਗਈ ਵਿੱਚ ਦੇਸ਼ ਦੇ ਸਾਰੇ। ਉਸ ਸਮੇਂ ਸੀ ਇਸ ਦਾ ਮੁਲਕ ਰਾਏ ਇੱਕ ਰਾਜਾ, ਸੋਢੀ ਰਾਏ ਸੀ ਕੁੱਲ ਵਿੱਚੋਂ, ਸੋਢੀ ਰਾਏ ਦੀ ਸੀ ਕੁੱਲ ਵਿੱਚੋਂ, ਸੀ ਧਰਮਗ ਸੋ ਕਾਜਾ। ਸੋਭਾ ਸੁਣ ਕੇ ਸੰਧੀ ਉਸ ਨੂੰ, ਸੰਧੀ ਉਸ ਨੂੰ ਪਾਸ ਬੁਲਾਇਆ। ਮੈਨੂੰ ਵੇਦ ਸੁਣਾਓ ਸੁਆਮੀ, ਰਾਜੇ ਨੇ ਫਰਮਾਇਆ। ਜਾਂ ਬੇਦੀ ਨੇ ਵੇਦ ਉਚਾਰੇ, ਨਾਲ ਸੁਰਾਂ ਰਸ ਲਾਇਆ। ਹੈ ਵੈਰਾਗ ਗਿਆ ਰਾਜੇ ਨੂੰ, ਹੋ ਵੈਰਾਗ ਗਿਆ ਰਾਜੇ ਨੂੰ, ਰਾਜ ਵੱਲੋਂ ਚਿੱਤ ਚਾਇਆ। ਰਾਜ ਭਾਗ ਦੇ ਬੇਦੀ ਤਾਈਂ ਆਪ ਵਿਰਕਤੀ ਹੋਇਆ, ਵਿਸ਼ਿਆਂ ਵੱਲੋਂ ਚਿੱਤ ਮੋੜ ਕੇ ਭਗਤੀ ਦੇ ਵਿੱਚ ਪਰੋਇਆ। ਤਪ ਬਣ ਵੱਲੇ ਜਾ ਉੱਠ ਤੁਰਿਆ, ਤਪ ਬਣ ਵੱਲੇ ਜਾ ਉੱਠ ਤੁਰਿਆ, ਬੇਦੀ ਬਚਨ ਸੁਣਾਇਆ। ਹੇ ਰਾਜਾ ਤੂੰ ਧੰਨ ਧੰਨ ਹੈ, ਵੱਡ ਉਪਕਾਰ ਕਮਾਇਆ। ਹੋਏ ਵੇ ਕਰਤੀ, ਹੋਏ ਵੇ ਰਕਤੀ ਮੁਲਕ ਰਾਏ, ਚਿੱਤ ਜੋਗ ਵੱਲ ਲਾਇਆ। ਭਗਤੀ ਕਰਕੇ ਹੋਏ ਵੇ ਰਕਤੀ, ਜੋਤ ਜੋਤ ਸਮਾਇਆ। ਉਸ ਦੀ ਪੀੜ੍ਹੀ ਵਿੱਚੋਂ ਹੋਇਆ ਹੈ ਹਰਦਾਸ ਸੁਭਾਗੀ, ਰਾਮਦਾਸ ਗੁਰ ਜਿਸ ਦੇ ਘਰ ਆ ਜੋਤ ਸਪੂਰਨ ਜਾਗੀ। ਗੁਰੂ ਨਾਨਕ ਤੋਂ ਤੀਜੀ ਪੀੜ੍ਹੀ ਅਮਰਦਾਸ ਗੁਰ ਪਾਸੋਂ ਆਣ ਲਈ ਗੁਰਿਆਈ ਸੋਢੀ ਪੂਰਨ ਬਚਨ ਸੁਦਾਸੋਂ। ਰਾਮਦਾਸ ਘਰ ਚੌਥੀ ਪੀੜ੍ਹੀ ਕਲਗੀਧਰ ਗੁਰ ਹੋਏ। ਰਾਮਦਾਸ ਘਰ ਚੌਥੀ ਪੀੜ੍ਹੀ ਕਲਗੀਧਰ ਗੁਰ ਹੋਏ। ਸੂਰਬੀਰ ਕਰਤਾਰ ਸਿੰਘਾ ਸਭ ਕਸ਼ਟ ਹਿੰਦ ਦੇ ਖੋਏ। ਰਾਮਦਾਸ ਘਰ ਚੌਥੀ ਪੀੜ੍ਹੀ ਕਲਗੀਧਰ ਗੁਰ ਹੋਏ। ਸੂਰਬੀਰ ਕਰਤਾਰ ਸਿੰਘਾ ਸਭ ਕਸ਼ਟ ਹਿੰਦ ਦੇ ਖੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।